ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਖਰੜ ਸ਼ਹਿਰ ਤੋਂ ਆਮ ਤੌਰ ਤੇ ਯਾਤਰਾਵਾਂ ਜੋ ਜਾਂਦੀਆਂ ਰਹਿੰਦੀਆਂ ਨੇ, ਕੋਈ ਖਾਟੂ ਸ਼ਾਮ ਜਾਂਦਾ ਤੇ ਕੋਈ ਵਰਿੰਦਾਵਨ ਜਾਂਦਾ। ਸੋ ਅੱਜ ਇਹ ਜਿਹੜੀ ਯਾਤਰਾ ਹੈ, ਇਹ ਵੈਸ਼ਨੂ ਦੇਵੀ ਯਾਤਰਾ ਜਾ ਰਹੀ ਹੈ। ਤੁਸੀਂ ਪਿੱਛੇ ਦੇਖ ਸਕਦੇ ਹੋ, ਇਹ ਬੱਸ ਬਿਲਕੁਲ ਤਿਆਰ ਖੜੀ ਹੈ ਅਤੇ ਸਵਾਰੀਆਂ ਵੀ ਇਸ ਦੇ ਵਿੱਚ ਬੈਠਣ ਲਈ ਤਿਆਰ ਨੇ। ਸੋਨੂ ਬੱਟੂ ਜੀ ਜੋ ਇੱਕ ਬਹੁਤ ਵਧੀਆ ਮਾਤਾ ਦਾ ਗੁਣਗਾਨ ਕਰਦੇ ਨੇ, ਭੇਟਾਂ ਗਾਉਂਦੇ ਨੇ, ਸੋ ਉਹਨਾਂ ਦੇ ਵੱਲੋਂ, ਉਹਨਾਂ ਦੇ ਪਰਿਵਾਰ ਦੇ ਸਹਿਯੋਗ ਦੇ ਨਾਲ ਇਹ ਯਾਤਰਾਵਾਂ ਲੈ ਕੇ ਜਾਂਦੇ ਰਹਿੰਦੇ ਨੇ ਅਕਸਰ ਸੋਨੂ ਬੱਟੂ ਜੀ। ਅੱਜ ਇਹ ਯਾਤਰਾ ਵੈਸ਼ਨੂ ਦੇਵੀ ਲੈ ਕੇ ਜਾ ਰਹੇ ਨੇ ਤੇ ਆਪਾਂ ਇੱਥੇ ਜੋ ਯਾਤਰੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਸੋਨੂ ਬੱਟੂ ਜੀ ਨੇ ਜੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਤੁਹਾਨੂੰ ਇਹ ਸਾਰੀਆਂ ਝਲਕੀਆਂ ਵੀ ਦਿਖਾਉਂਦੇ ਹਾਂ। ਸੋ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ। ਕੀ ਨਾਮ ਹੈ ਬੇਟਾ?
प्रांजल सिंह रावत।
ਓਕੇ, ਅੱਜ ਕਿੱਥੇ ਖੜੇ ਹੋ ਤੁਸੀਂ ਇਸ ਵੇਲੇ?
हम यहाँ माता वैष्णो देवी के साथ वहाँ जा रहे हैं।
यात्रा पे जा रहे हैं?
हाँ जी।
वैष्णो देवी।
हाँ जी।
पहले भी कभी गए हो?
नहीं।
कभी नहीं गए?
नहीं।
कहीं और गए हैं?
हाँ जी, वृंदावन गई हूँ।
वृंदावन गए थे?
हाँ जी।
कैसा लगा था वहाँ पे?
बहुत अच्छा लगा था।
बहुत अच्छा लगा था।
हाँ जी।
तो अब वैष्णो देवी भी अच्छा लगेगा ना?
हाँ जी।
ਓਕੇ, ਬੋਲੋ ਜੈ ਵੈਸ਼ਨੂ ਮਾਤਾ ਕੀ।
जय माता वैष्णो की।
ਤੁਹਾਡਾ ਕੀ ਨਾਮ ਹੈ?
ਮਾਨਿਆ ਗੁਪਤਾ।
ਜੀ, ਤੁਸੀਂ ਵੈਸ਼ਨੂ ਦੇਵੀ ਜਾ ਰਹੇ ਹੋ, ਪਹਿਲੀ ਵਾਰ ਜਾ ਰਹੇ ਹੋ?
ਨਹੀਂ, ਦੂਜੀ ਵਾਰ।
ਦੂਜੀ ਵਾਰ। ਸੋ ਪਹਿਲਾਂ ਜਦੋਂ ਗਏ ਸੀ, ਤੁਹਾਡਾ ਐਕਸਪੀਰੀਅੰਸ ਕਿਸ ਤਰ੍ਹਾਂ ਰਿਹਾ ਸੀ?
बहुत अच्छा था।
ਬਹੁਤ ਅੱਛਾ ਰਿਹਾ। ਓਕੇ, ਸੋ ਤੇ ਹੁਣ ਕੀ ਮਹਿਸੂਸ ਹੋ ਰਿਹਾ ਤੁਹਾਨੂੰ ਅੱਜ ਵੈਸ਼ਨੂ ਦੇਵੀ ਜਾਣ ਦਾ?
बहुत एक्साइटमेंट हो रही है।
ਐਕਸਾਈਟਮੈਂਟ ਹੋ ਰਹੀ ਹੈ। ਓਕੇ, ਜੈ ਮਾਤਾ ਦੀ।
जय माता दी।
ਤੁਹਾਡਾ ਕੀ ਨਾਂ ਹੈ?
अहान।
ਕਿੱਥੇ ਜਾ ਰਹੇ ਹੋ?
वैष्णो माता।
वैष्णो माता। पहले कितनी बार गए हो?
एक बस, एक बार भी नहीं गया।
वैष्णो देवी नहीं गए, कहीं और गए होंगे?
हाँ।
कहाँ?
नैना देवी।
नैना देवी गए। अच्छा, तो खाटू श्याम गए थे? नहीं गए।
मेहंदीपुर बालाजी।
बालाजी गए थे। तो पहले कैसा लगा जब नैना देवी गए थे?
बहुत अच्छा।
बहुत अच्छा। तो चढ़ाई चढ़ गए थे आप, अब भी चढ़ जाएंगे। ਓਕੇ, ਜੈ ਮਾਤਾ ਦੀ।
जय माता दी।
ਆਪਣਾ ਕੀ ਨਾਂ ਹੈ ਜੀ?
ਮੇਰਾ ਨਾਮ ਦਵਿੰਦਰ ਕੁਮਾਰ ਸੋਨੀ ਹੈ ਜੀ।
ਜੀ।
ਮੈਂ ਖਰੜ ਤੋਂ, ਪਿੱਛੇ ਰਾਜਸਥਾਨ ਤੋਂ ਬਿਲੋਂਗ, ਇੱਥੇ 20 ਸਾਲ ਤੋਂ ਮੈਂ ਬਿਲੋਂਗ ਕਰਦਾ ਜੀ।
ਅੱਛਾ ਜੀ।
ਤੇ ਸਾਡੇ ਸੋਨੂ ਬੱਟੂ ਭਾਈ ਸਾਹਿਬ ਨੇ, ਇਹ ਮਾਂ ਦੀ ਸੇਵਾ ਤੇ ਬੜੇ ਹੀ ਪਿਆਰ ਨਾਲ ਜੁੜੇ ਹੋਏ ਨੇ ਜੀ।
ਹਾਂਜੀ, ਬਿਲਕੁਲ ਜੀ।
ਔਰ ਇੰਨਾ ਕਿ ਮੈਂ ਕਹਿ ਨਹੀਂ ਸਕਦਾ, ਮਤਲਬ ਸ਼ਬਦਾਂ 'ਚ ਕੋਈ ਬਿਆਨ ਨਹੀਂ ਕਰ ਸਕਦਾ ਕਿ ਬੜੀ ਸੇਵਾ ਭਾਵ ਨਾਲ ਚੱਲ ਰਹੇ ਨੇ।
ਜੀ।
ਬੱਸ ਲਿਜਾਣਾ ਇਹਨਾਂ ਦਾ ਪਰਪਸ ਨਹੀਂ ਹੈ।
ਹਾਂਜੀ।
ਜੇ ਉਹ ਪਰ ਇਹ ਮਾਂ ਦੇ ਦਰਬਾਰ 'ਚ ਸਾਰੀ ਸੰਗਤਾਂ ਨੂੰ ਦਰਸ਼ਨ ਕਰਾਉਣ ਦਾ ਪਰਪਸ ਇਹਨਾਂ ਦਾ, ਸੋਨੂ ਬੱਟੂ ਜੀ ਦਾ ਜੋ ਜੁੜਿਆ ਹੈ। ਇਹ ਗਊ ਦੀ ਸੇਵਾ, ਮਤਲਬ ਖਾਟੂ ਸ਼ਾਮ ਜੀ ਵੀ ਇਹ ਬੱਸ ਲੈ ਕੇ ਜਾਂਦੇ ਨੇ ਹਰ ਮਹੀਨੇ ਤੋਂ।
ਹਾਂਜੀ।
ਤੇ ਮੈਂ ਇਹੀ ਕਹਿੰਦਾ ਕਿ ਮਹਾਰਾਣੀ ਇਹਨਾਂ ਤੇ ਬੜੀ ਕਿਰਪਾ ਬਰਸਾਈ ਰੱਖੇ ਤੇ ਸੰਗਤਾਂ ਐਵੇਂ ਸਾਰੀਆਂ ਜੁੜਦੀਆਂ ਰਹਿਣ।
ਜੀ। ਬਿਲਕੁਲ।
ਤੇ ਮੈਂ ਸਾਰਿਆਂ ਨੂੰ ਜੈ ਮਾਤਾ ਦੀ ਕਹਿਣਾ ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਸੋਨੂ ਬੱਟੂ ਜੀ ਨਾਲ ਬਹੁਤ ਹੀ ਅੱਛੇ ਵਿਚਾਰ ਰੱਖਦੇ ਨੇ ਤੇ ਬੜੀ ਸੇਵਾ ਭਾਵਨਾ ਲੈ ਕੇ ਜਾਂਦੇ ਨੇ।
ਜੀ।
ਮੈਨੂੰ ਨਹੀਂ ਲੱਗਦਾ ਕਿ ਇਹ ਆਪਦੀ ਵੱਲੋਂ ਕੋਈ ਕਮੀ ਬੇਸ਼ੀ ਕਰਦੇ ਨੇ, ਪਰ ਦੇਖੋ ਫੇਰ ਵੀ ਇਨਸਾਨ ਹੈ, ਕਿਤੇ ਨਾ ਕਿਤੇ ਕੋਈ ਛੋਟੀ ਮੋਟੀ ਉਕ ਚੁੱਕ ਹੋ ਹੀ ਜਾਂਦੀ ਹੈ।
ਹਾਂਜੀ, ਹਾਂਜੀ।
ਪਰ ਮੈਂ ਇਹ ਚਾਹੁੰਦਾ ਕਿ ਮਾਂ ਉਹਨਾਂ ਦੀ ਬੜੀ ਯਾਤਰਾ ਬਹੁਤ ਵਧੀਆ ਲੈ ਕੇ ਜਾਵੇ ਜੀ।
ਬਿਲਕੁਲ।
ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ
ਜੈ। ਕਿਉਂਕਿ ਮੇਰਾ ਕੰਮ ਵੀ ਸਰ ਜੋਤਿਸ਼ ਦਾ ਹੈ, ਮੈਂ ਜਨਮ ਪੱਤਰੀ ਦੇਖਦਾ ਖਰੜ ਦੇ ਵਿੱਚ ਹੀ।
ਜੀ।
ਤੇ ਕਹਿੰਦੇ ਨੇ ਕਿ ਕੱਚੇ ਕੋਠੇ ਨੂੰ ਅਗਰ ਨਾ ਲਿਪੀਏ ਤਾਂ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ, ਰੁੱਸੇ ਪੁੱਤ ਨੂੰ ਨਾ ਮਨਾਈਏ ਤਾਂ ਫਰਕ ਪੈਂਦੇ ਪੈਂਦੇ ਪੈ ਜਾਂਦਾ, ਚੁਗਲਖੋਰ ਨੂੰ ਅਗਰ ਨਾ ਰੋਕੀਏ ਤਾਂ ਗੱਲ ਕਹਿੰਦੇ ਕਹਿੰਦੇ ਕਹਿ ਜਾਂਦਾ, ਸੱਚੇ ਰੱਬ ਦੀ ਜੋਤੀ ਨੂੰ ਜਿਹੜਾ ਨਹੀਂ ਉਹ ਮੰਨਦਾ ਹੁੰਦਾ, ਭੱਠਾ ਬਹਿੰਦੇ ਬਹਿੰਦਾ ਬਹਿ ਜਾਂਦਾ। ਬੋਲੀਏ ਸੱਚੇ ਦਰਬਾਰ ਕੀ ਜੈ।
ਜੈ। ਸੋ ਸ਼ਰਮਾ ਜੀ, ਅੱਜ ਤੁਸੀਂ ਵੀ ਯਾਤਰਾ ਤੇ ਜਾ ਰਹੇ ਹੋ, ਸੋ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਚੰਗਾ ਲੱਗ ਰਿਹਾ। ਸਭ ਤੋਂ ਪਹਿਲਾਂ ਤਾਂ A DHIMAN CHANNEL ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਤੁਸੀਂ ਮੇਰੇ ਪਰਮ ਮਿੱਤਰ ਵੀ ਹੋ। ਸਭ ਤੋਂ ਪਹਿਲਾਂ ਟਾਈਮ ਕੱਢ ਕੇ ਹੀ, ਇਸ ਲਈ ਸਾਰੇ ਖਰੜ ਵਾਸੀਆਂ ਵੱਲੋਂ ਤੇ ਬੱਟੂ ਪਰਿਵਾਰ ਵੱਲੋਂ, ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਬੱਟੂ ਫੈਮਿਲੀ ਦੀ ਜਿੰਨੀ ਤਾਰੀਫ ਕੀਤੀ ਜਾਵੇ ਦੋਨੇ ਭਰਾਵਾਂ ਦੀ, ਉਨੀ ਥੋੜ੍ਹੀ ਹੈ ਜੀ। ਵੈਸੇ ਤਾਂ ਸਾਰੀ ਫੈਮਿਲੀ ਧੰਨਵਾਦ ਦੇ ਲਾਇਕ ਹੈ, ਜਿਹੜੀ ਸਾਡੇ ਖਰੜ ਸ਼ਹਿਰ ਨੂੰ ਕਿਤੇ ਨਾ ਕਿਤੇ ਯਾਤਰਾ ਤੇ ਲੈ ਕੇ ਜਾਂਦੀ ਹੈ ਜੀ। ਇਹ ਬਹੁਤ ਧਾਰਮਿਕ ਵਿਚਾਰਾਂ ਦੇ ਨੇ, ਇਹਨਾਂ ਸ਼ੁਰੂ ਤੋਂ ਸਾਡਾ ਪਿਆਰ ਹੈ ਇਹਨਾਂ ਨਾਲ, ਫੈਮਿਲੀ ਰਿਲੇਸ਼ਨ ਹੈ। ਤੇ ਇਹਨਾਂ ਦਾ ਜਿੰਨਾ ਧੰਨਵਾਦ ਕਰਿਆ ਜਾਵੇ ਬਹੁਤ ਥੋੜ੍ਹਾ ਹੈ ਜੀ। ਮੈਂ ਇਹਨਾਂ ਨੂੰ ਦਿਲੋਂ ਤੋਂ ਸਲੂਟ ਕਰਦਾ ਤੇ DHIMAN CHANNEL ਦਾ ਜ਼ਿਆਦਾ ਨਾ ਕੁਛ ਕਹਿੰਦਾ ਹੋਇਆ, ਜੈ ਮਾਤਾ ਦੀ ਜੀ।
ਜੈ ਮਾਤਾ।
ਜੈ ਮਾਤਾ।
ਹਾਂਜੀ, ਤੁਹਾਡਾ ਕੀ ਨਾਂ ਹੈ ਜੀ?
प्रदीप मिश्रा। मैं जो ना Centre for Development Advance Computing में मैनेजर HR हूँ और जो ना मैं पहली बार जा रहा हूँ।
पहली बार जा रहे हैं।
हाँ, सोनू जी के साथ में, बट बड़ा अच्छा लग रहा है जिस तरह का माहौल है और जिस तरह का प्यार है और जिस तरह से सिस्टमेटिकली उन्होंने अरेंज किया हुआ है।
ਜੀ।
रियली बहुत अच्छा है। वैसे तो मैं जाता रहता हूँ और सोनू जी के साथ मैं पहली बार जा रहा हूँ, तो जो ना माता जी का आशीर्वाद है, माता जी ने बुलाया है, तो बस दर्शन करने की अभिलाषा है और जाते ही रहते हैं वैसे तो। बट जो ना
ਹੋਰ ਯਾਤਰਾਵਾਂ ਕਿੱਥੇ ਕਿੱਥੇ ਕੀਤੀਆਂ?
मैं खाटू श्याम जी गया हुआ हूँ वैसे तो, जो ना इधर आगरा, दिल्ली और वो बाकी तो सब जगह जाता रहता हूँ। तो जो ना ये इस तरफ के जो ना ये जो ना माता जी के यहाँ भी मतलब फ्रिक्वेंटली जाते रहते हैं, बट जो ना ये इस बार जो ना थोड़ा गैप हो गया है।
इस संघ के साथ जाना।
हाँ, बहुत ही अच्छा लगता है। और देखो, दूसरी बस में होता है ना, तो जो माता का जो ना चारों तरफ से गूंज होती है, जो जिस तरह से लोग प्यार से गाने गाते हैं, डांस करते हैं, उसकी अपनी अनुभूति एक अलग ही होती है। वो जरा वो मैं जो ना अभी खाटू श्याम जी के साथ में गया था, तो ऐसा पता ही नहीं लगता है, ऐसा लगता है कि पूरा परिवार के हम साथ में जा रहे हैं और उसके साथ में जो मिलजुल के जाते हैं ना, और गीत गाते हुए, डांस करते हुए, और बस जो ना लोग जो ना पता ही नहीं चलता है सफ़र का, तो बड़ा प्यार मिलता है लोगों को। और इस तरह से जो ना लोगों से जान पहचान बड़ी अच्छी हो जाती है। जो ना देखो, हमारे जो ना फ्रेंड्स हैं, जो ना अभी हम गौ सेवा करते रहते हैं और जो ना बाकी लोगों से भी सेवा भारती से जुड़े हुए हैं, तो जो ना ये लोगों से अब मिल गए और जो ना <laughs> जिस तरह से बोलचाल में और सबके फैमिली के साथ ऐसे हो गया ना, और यार रियली रियली जो ना तहे दिल से शुक्रिया अदा करता हूँ और जय माता दी।
काफिला बढ़ता जा रहा है। जय माता दी। आपका नाम है?
मैडम बिजली मिश्रा।
जी, आप पहली बार जा रहे हो?
नहीं, हम पहले जाते रहते हैं दोनों लोग।
जाते रहते हैं?
हाँ जी, हाँ।
लेकिन सोनू जी के साथ पहली बार?
पहली बार जा रहे हैं। बहुत अच्छा लगता है, माता रानी ने बुलाया है। हाँ, बहुत अच्छा लगता है।
ਓਕੇ, ਜੈ ਮਾਤਾ।
जय माता की, thank you.
ਪਹਿਲੀ ਵਾਰ ਚੱਲੇ ਸੀ ਗਰੁੱਪ 'ਚ, ਠੀਕ ਹੈ ਜੀ, ਤੇ ਗਰੁੱਪ 'ਚ ਚੱਲੇ ਆ ਤਾਂ ਮੈਂ ਕਿਹਾ ਹੱਸਦੇ ਹੱਸਦੇ ਜਾਈਏ ਤੇ ਹੱਸਦੇ ਹੱਸਦੇ ਵਾਪਸ ਆਈਏ, ਮਾਤਾ ਨੇ ਬੁਲਾਇਆ ਹੈ।
ਬਿਲਕੁਲ।
ਠੀਕ ਹੈ ਜੀ, ਅਸੀਂ ਸਾਰੇ ਹੁਣ ਬੜੇ ਜੋਸ਼ ਨਾਲ ਚੱਲੇ ਹਾਂ, ਠੀਕ ਹੈ ਜੀ, ਤੇ ਮਾਤਾ ਦੇ ਦਰਬਾਰ ਜਾਈਏ, ਦਰਸ਼ਨ ਅੱਛੇ ਸੇ ਕਰਕੇ ਅਸੀਂ ਸਭ ਵਾਪਸ ਆਵਾਂਗੇ। ਠੀਕ ਹੈ ਜੀ, ਜੈ ਮਾਤਾ ਦੀ ਜੀ। ਜੈ ਮਾਤਾ ਦੀ।
ਕੀ ਨਾਮ ਹੈ ਜੀ ਤੁਹਾਡਾ?
ਹਰਸ਼ਦੀਪ ਸਿੰਘ ਜੀ।
ਓਕੇ, ਤੁਸੀਂ ਅਕਸਰ ਮੰਦਰਾਂ ਦੇ ਵਿੱਚ ਭੇਟਾਂ ਗਾਉਂਦੇ ਰਹਿੰਦੇ ਹੋ, ਕੀਰਤਨ ਕਰਦੇ ਰਹਿੰਦੇ ਹੋ, ਸੋ ਅੱਜ ਦੋ ਬੋਲ ਸੁਣਾ ਦਿਓ ਸੰਗਤ ਨੂੰ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ ਜੀ।
ਜੈ ਮਾਤਾ ਦੀ।
शेरां वाली को मनाने हम भी आए हैं, ओ मेहरां वाली को मनाने हम भी आए हैं। आज हम भी आए हैं, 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 शेरां वाली को मनाने हम भी आए हैं। लाल है चोला, लाल है चुनरी, लाल मात की बिंदी, लाल मात की बिंदी। भगत तेरे हिंदी पंजाबी, भगत तेरे हिंदी पंजाबी, बंगाली और सिंधी, तेरी जोत जगाने हम भी आए हैं, ओ शेरां वाली को मनाने हम भी आए हैं। आज हम भी आए हैं, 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 ओ शेरां वाली को मनाने हम भी आए हैं। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ।
ਸੋ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਭਗਤ ਵੀ ਨੇ ਜਿਨ੍ਹਾਂ ਦੀਆਂ ਮਿੱਠੀਆਂ ਮਿੱਠੀਆਂ ਆਵਾਜ਼ਾਂ ਨੇ, ਆਪਣੀ ਰਸ ਭਿੰਨੀ ਆਵਾਜ਼ ਦੇ ਵਿੱਚ ਵੀਰ ਜੀ ਨੇ ਬਹੁਤ ਸੋਹਣਾ ਇਹ ਭਜਨ ਤੁਹਾਨੂੰ ਸੁਣਾਇਆ। ਸੋ ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ ਜੀ। ਅੱਜ ਵੈਸ਼ਨੋ ਦੇਵੀ ਯਾਤਰਾ ਤੇ ਜਾ ਰਹੇ ਹੋ?
ਹਾਂਜੀ।
ਪਹਿਲਾਂ ਯਾਤਰਾ ਤੇ ਗਏ ਆ ਕਿਤੇ?
ਨਹੀਂ, ਕਦੇ ਨਹੀਂ, ਫਸਟ ਟਾਈਮ ਚੱਲੇ।
ਕਿਤੇ ਵੀ ਨਹੀਂ ਗਏ ਹੈਗੇ ਤੁਸੀਂ?
ਨਹੀਂ, ਬਹੁਤ ਜਗ੍ਹਾ ਗਈ ਹਾਂ, ਪਰ ਵੈਸ਼ਨੋ ਦੇਵੀ ਪਹਿਲੀ ਵਾਰ।
ਵੈਸ਼ਨੋ ਦੇਵੀ ਪਹਿਲੀ ਵਾਰ?
ਹਾਂਜੀ।
ਪਹਿਲਾਂ ਕਿੱਥੇ ਕਿੱਥੇ ਗਏ?
ਪਹਿਲਾਂ ਬਦਰੀਨਾਥ, ਕੇਦਾਰਨਾਥ, ਹੇਮਕੁੰਟ ਸਾਹਿਬ, ਮਨੀਕਰਨ ਸਾਹਿਬ, ਕਾਫੀ ਜਗ੍ਹਾ।
ਯਾਨੀ ਤਕਰੀਬਨ ਯਾਤਰਾਵਾਂ ਤੁਸੀਂ ਤਕਰੀਬਨ ਤਕਰੀਬਨ ਕਰ ਲਈਆਂ।
ਹਾਂਜੀ।
ਸੋ ਵੈਸ਼ਨੋ ਦੇਵੀ ਦੀ ਪਹਿਲੀ ਵਾਰ ਕਰ ਰਹੇ ਹੋ, ਉੱਥੇ ਚੜ੍ਹਾਈ ਵੀ ਹੈ ਕਹਿੰਦੇ?
ਹਾਂਜੀ, ਹੈ।
ਚੜੂਗੇ ਜੀ?
ਹਾਂਜੀ, ਜੈ ਮਾਤਾ ਦੀ ਬੋਲ ਕੇ ਚੜ੍ਹ ਜਾਂਗੇ।
ਜੀ, ਠੀਕ ਹੈ ਜੀ। ਸੋ ਨੱਚਦੇ ਟੱਪਦੇ ਗਾਉਂਦੇ ਵੀ ਜਾਓਗੇ?
ਹਾਂਜੀ, ਹਾਂਜੀ, ਨੱਚਦੇ ਟੱਪਦੇ ਜਾਵਾਂਗੇ।
ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਜੇ ਰਾਣਾ ਹੈ ਜੀ।
ਅੱਜ ਵੈਸ਼ਨੋ ਦੇਵੀ ਜਾ ਰਹੇ ਹੋ, ਪਹਿਲਾਂ ਗਏ ਆ ਵੈਸ਼ਨੋ ਦੇਵੀ?
ਹਾਂਜੀ, ਮੈਂ 4 ਸਾਲ 2016, 17, 18, 19 ਚ ਲਗਾਤਾਰ ਗਿਆ ਜੀ।
ਓਕੇ।
ਹਾਂ, ਫਿਰ ਉਹ ਤੋਂ ਬਾਅਦ ਕਰੋਨਾ ਲੱਗ ਗਿਆ ਸੀ 20 21 ਚ, ਉਹ ਤੋਂ ਬਾਅਦ ਹੁਣ 2024 ਚ ਚੱਲੇ ਆ।
ਜੀ।
ਵੈਸੇ ਅਸੀਂ ਹਰ ਮਹੀਨੇ ਯਾਤਰਾ ਕਰਦੇ ਆਂ, ਕਦੇ ਹਰਿਦੁਆਰ, ਰਿਸ਼ੀਕੇਸ਼। ਅਸੀਂ ਹੁਣ 21 ਤਰੀਕ ਨੂੰ ਆ ਦਲਵੀਰ ਹੈ ਮੁੰਡਾ, ਇਹ ਅਸੀਂ ਇਹ ਚਾਰ ਬਹੁਤ ਵਧੀਆ ਸੇਵਾ ਕਰਦਾ ਇਹ ਮੁੰਡਾ।
ਅੱਛਾ ਜੀ।
ਹਾਂਜੀ ਹਾਂ, ਤੇ ਅਸੀਂ 21 ਤੋਂ ਲੈ ਕੇ 10 ਦਿਨ ਦਾ ਟੂਰ ਹੈ ਸਾਡਾ, ਹਰਿਦੁਆਰ, ਰਿਸ਼ੀਕੇਸ਼, ਬਦਰੀਨਾਥ, ਕੇਦਾਰਨਾਥ, ਤੁੰਗਨਾਥ।
ਹਾਂਜੀ।
ਹਾਂ, ਅਸੀਂ ਹਰ ਮੰਥ ਇੱਕ ਵਾਰ ਕਿਤੇ ਨਾ ਕਿਤੇ ਜਾਂਦੇ ਹਾਂ ਪੱਕਾ।
ਜਾਂਦੇ ਰਹਿੰਦੇ ਆ।
ਹਾਂਜੀ।
ਓਕੇ, ਸੋ ਕਿਰਪਾ ਤੁਹਾਡੇ ਤੇ ਪੂਰੀ ਜੀ।
ਹਾਂਜੀ, ਪੂਰੀ ਕਿਰਪਾ ਹੈ ਜੀ, ਭੋਲੇ ਸ਼ੰਕਰ ਦੀ ਫੁੱਲ ਕਿਰਪਾ ਹੈ ਜੀ, ਪੂਰੀ ਹੈ।
ਜੀ, ਜੈ ਮਾਤਾ ਦੀ।
ਹਾਂਜੀ, ਜੈ ਮਾਤਾ ਦੀ। ਜੈ ਮਾਤਾ ਦੀ।
ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਕੌਰ।
ਜੀ, ਸੋ ਵੈਸ਼ਨੋ ਦੇਵੀ ਚੱਲੇ ਹੋ ਤੇ ਯਾਤਰਾ ਕਿੱਥੇ ਕਿੱਥੇ ਕੀਤੀ ਆ ਤੁਸੀਂ ਅੱਜ ਤੋਂ ਪਹਿਲਾਂ?
ਨੈਣਾ ਦੇਵੀ ਗਏ ਹਾਂ ਜੀ, ਬਾਬਾ ਬਾਲਕ ਨਾਥ ਜੀ, ਮਨਸਾ ਦੇਵੀ। ਬਸ ਹੁਣ ਦੋ ਵਾਰ, ਅੱਜ ਸੈਕਿੰਡ ਟਾਈਮ ਵੈਸ਼ਨੋ ਦੇਵੀ ਚੱਲੇ ਹਾਂ।
ਵੈਸ਼ਨੋ ਦੇਵੀ ਸੈਕੰਡ ਟਾਈਮ ਚੱਲੇ ਆ?
ਹਾਂਜੀ।
ਪਹਿਲਾਂ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ?
ਬਹੁਤ ਵਧੀਆ ਸੀਗਾ ਜੀ।
ਅੱਛਾ ਜੀ।
ਹਾਂਜੀ।
ਸੋ ਅੱਜ ਕਿੰਨੀ ਕੁ ਐਕਸਾਈਟਮੈਂਟ ਹੈ?
ਬਹੁਤ ਜ਼ਿਆਦਾ ਹੀ।
ਹਾਂਜੀ, ਵੀ ਜਲਦੀ ਜਲਦੀ ਪਹੁੰਚ ਜਾਓ।
ਗਾ ਕੇ ਦੱਸਾਂਗੇ ਅਸੀਂ ਜਦ। ਹਾਂਜੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਕੌਰ ਜੀ।
ਓਕੇ, ਵੈਸ਼ਨੋ ਦੇਵੀ ਜਾ ਰਹੇ ਹੋ, ਫਿਰ ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ ਜੀ।
ਵਧੀਆ ਲੱਗ ਰਿਹਾ ਜੀ?
ਹਾਂ, ਬਹੁਤ ਵਧੀਆ ਜੀ।
ਸੋ ਨੱਚਦੇ ਟੱਪਦੇ ਜਾਓਗੇ ਜੀ, ਗਾਉਂਦੇ ਹੈ ਭਜਨ ਗਾਉਂਦੇ?
ਹਾਂਜੀ, ਅਸੀਂ ਜਾਉਂਗੇ, ਜ਼ਰੂਰ ਜਾਉਂਗੇ ਜੀ। ਬੁਲਾਇਆ ਜੀ ਟਾਈਮ ਤੇ, ਬਹੁਤ ਬਹੁਤ ਖੁਸ਼ੀ ਆ ਸਾਨੂੰ ਤੋਂ ਜੀ।
ਹਾਂਜੀ, ਪਹਿਲਾਂ ਵੀ ਗਏ ਆ?
ਨਹੀਂ ਜੀ, ਪਹਿਲੀ ਵਾਰੀ ਚੱਲੇ ਆ।
ਪਹਿਲੀ ਵਾਰ ਜਾ ਰਹੇ ਹੋ?
ਪਹਿਲੀ ਵਾਰ ਜਾ ਰਹੇ ਹਾਂ ਜੀ ਅਸੀਂ।
ਅੱਛਾ ਜੀ,
ਮਾਂ ਨੇ ਬਹੁਤ ਔਖਾ ਬੁਲਾਇਆ ਸਾਨੂੰ ਇਸ ਵਾਰੀ।
ਅੱਛਾ ਜੀ, ਚਲੋ ਦੇਰ ਆਏ ਦਰੁਸਤ ਆਏ।
ਹਾਂਜੀ। ਹਾਂਜੀ।
ਚਲੋ ਟਾਈਮ ਲੱਗ ਗਿਆ, ਜਦੋਂ ਮਾਤਾ ਨੇ ਬੁਲਾਵਾ ਦਿੱਤਾ ਉਦੋਂ ਹੀ ਜਾਣਾ ਜੀ।
ਹਾਂਜੀ, ਮਾਤਾ ਨੇ ਬੁਲਾਇਆ ਜੀ ਸਾਨੂੰ, ਅਸੀਂ ਖੁਸ਼ੀ ਖੁਸ਼ੀ ਜਾ ਰਹੇ ਹਾਂ ਜੀ।
ਜੀ, ਓਕੇ ਜੀ, ਜੈ ਮਾਤਾ ਦੀ।
ਹਾਂਜੀ, ਠੀਕ ਹੈ। ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਨਾਮ ਹੈ ਜੀ ਤੁਹਾਡਾ?
ਪਰਮਜੀਤ ਕੌਰ।
ਜੀ, ਤੁਸੀਂ ਕਿੱਥੋਂ ਆਏ?
ਨਵੇਂ ਸ਼ਹਿਰ ਤੋਂ ਜੀ।
ਨਵੇਂ ਸ਼ਹਿਰ ਤੋਂ। ਸੋ ਅੱਜ ਵੈਸ਼ਨੋ ਦੇਵੀ ਜਾ ਰਹੇ ਹੋ, ਪਹਿਲਾਂ ਵੀ ਕਦੇ ਗਏ ਆ?
ਨਹੀਂ ਜੀ, ਅਸੀਂ ਇਸ ਵਾਰ ਪਹਿਲੀ ਵਾਰ ਗਏ ਆ ਜੀ ਅਸੀਂ। ਪਹਿਲੀ ਵਾਰ ਜਾਣਾ, ਹਾਂਜੀ।
ਪਹਿਲੀ ਵਾਰ ਜਾ ਰਹੇ ਹੋ? ਓਕੇ, ਕਿਤੇ ਹੋਰ ਤਾਂ ਯਾਤਰਾ ਕਰੀ ਹੋਣੀ ਆ?
ਬਸ ਜੀ, ਨੈਣਾ ਦੇਵੀ ਤੱਕ।
ਬਸ ਨੈਣਾ ਦੇਵੀ।
ਹਾਂਜੀ।
ਅੱਛਾ ਜੀ।
ਸਾਡੀ ਸ਼ੁਰੂਆਤ ਹੀ ਮਾਤਾ ਜੀ ਨੇ ਹੁਣ ਕਰਵਾਈ ਹੈ 2 ਸਾਲ ਤੋਂ।
ਜੀ।
ਹਾਂਜੀ।
ਪਹਿਲਾਂ ਫੈਮਿਲੀ ਦੇ ਨਾਲ ਗਏ ਸੀ?
ਹਾਂਜੀ, ਫੈਮਿਲੀ ਨਾਲ ਨੈਣਾ ਦੇਵੀ ਗਏ ਸੀ। ਪਹਿਲੀ ਵਾਰ ਇੱਧਰ ਜਾ ਰਹੇ, ਪਹਿਲੀ ਵਾਰ ਉੱਧਰ ਗਏ ਸੀ।
ਓਕੇ, ਸੋ ਅੱਜ ਤੁਸੀਂ ਸੰਗਤ ਦੇ ਨਾਲ ਜਾ ਰਹੇ ਹੋ, ਸੰਗਤ ਨਾਲ ਜਾ ਕੇ ਵਧੀਆ ਲੱਗਦਾ?
ਪਹਿਲਾਂ ਵੀ ਜੀ ਸੰਗਤ ਨਾਲੇ ਗਏ ਸੀ।
ਪਹਿਲਾਂ ਵੀ ਨਾਲ ਕਹੇ ਫੈਮਿਲੀ ਨਾਲ ਗਏ ਸੀ?
ਹਾਂਜੀ। ਹਾਂਜੀ, ਨਹੀਂ, ਫੈਮਿਲੀ ਵੀ ਸੰਗਤ ਹੀ ਹੈ ਮੇਰੀ।
ਅੱਛਾ ਜੀ, ਓਕੇ ਜੀ, ਇਹੀ ਪਰਿਵਾਰ ਹੈ ਜੀ।
ਹਾਂਜੀ, ਇਹੀ ਪਰਿਵਾਰ ਹੈ ਮੇਰਾ। ਹਾਂਜੀ, ਇੱਥੋਂ ਹੀ ਸਭ ਕੁਝ ਮਿਲਿਆ ਮੈਨੂੰ।
ਓਕੇ, ਬਿਲਕੁਲ ਜੀ ਬਿਲਕੁਲ।
ਹਾਂਜੀ।
ਸੋ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ, ਜੈਕਾਰਾ ਵੈਸ਼ਨੋ ਮਾਤਾ ਦਾ।
ਜੀ, ਤੁਹਾਡਾ ਕੀ ਨਾਂ ਹੈ?
ਲਵਪ੍ਰੀਤ ਹੈ ਜੀ।
ਕਿੱਥੋਂ ਆਏ ਤੁਸੀਂ?
ਮੈਂ ਨਵਾਂ ਸ਼ਹਿਰ ਬਡਾਲੇ ਤੋਂ।
ਨਵਾਂ ਸ਼ਹਿਰ ਬਡਾਲਾ। ਸੋ ਅੱਜ ਵੈਸ਼ਨੋ ਦੇਵੀ ਦੀ ਯਾਤਰਾ ਤੇ ਜਾ ਰਹੇ ਹੋ ਤੇ ਰਸਤੇ ਦੇ ਵਿੱਚ ਕੀਰਤਨ ਭਜਨ ਵੀ ਕਰਦੇ ਜਾਓਗੇ ਜੀ?
ਹਾਂਜੀ, ਜ਼ਰੂਰ ਜੀ, ਜ਼ਰੂਰ।
ਓਕੇ, ਸੋ ਤੁਸੀਂ ਵੀ ਬਹੁਤ ਵਧੀਆ ਗੁਣਗਾਨ ਕਰਦੇ ਹੋ ਮਾਤਾ ਦਾ, ਤੇ ਸੁਣਾਓ ਦੋ ਬੋਲ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ। ਹੋ ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ, ਨੀ ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬੈਠਾਵਾਂ ਸ਼ੇਰਾਂ ਵਾਲੀਏ, ਨੀ ਘਰ ਮੇਰਾ ਨਿੱਕਾ ਜਿਹਾ।
ਹੋ ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ, ਨੀ ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬੈਠਾਵਾਂ ਸ਼ੇਰਾਂ ਵਾਲੀਏ, ਨੀ ਘਰ ਮੇਰਾ ਨਿੱਕਾ ਜਿਹਾ।
ਹੋ ਨਿੱਕਾ ਜਿਹਾ ਮਾਏ ਛੋਟਾ ਜਿਹਾ,
ਇਹ ਨੀ ਮਾਏ
ਬੋਲ ਗਏ। ਹੋ ਨਿੱਕਾ ਜਿਹਾ ਮਾਏ ਛੋਟਾ ਜਿਹਾ, ਤਾੜੀ ਮਾਰ ਗਏ। ਹੋ ਤੈਨੂੰ ਕਿੱਥੇ ਮੈਂ, ਜੈ ਹੋ, ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ, ਨੀ ਘਰ ਮੇਰਾ।
ਨਿੱਕਾ ਜਿਹਾ,
ਹੋ ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ, ਨੀ
ਕਰ ਮੇਰਾ ਨਿੱਕਾ ਜਿਹਾ।
ਹੋ ਦਿਲ ਦਿਲ ਕਰਦਾ ਤੇਰਾ ਜਾਗਰਨ ਕਰਾਵਾਂ,
ਤੇਰਾ ਜਾਗਰਣ ਕਰਾਵਾਂ,
ਹੋ ਕਰ ਆਪਣੇ ਮੈਂ ਭਗਤ ਬੁਲਾਵਾਂ,
ਕਰ ਆਪਣੇ ਮੈਂ ਭਗਤ ਬੁਲਾਵਾਂ।
ਨਾਲੇ ਚੌਂਕੀ ਮੈਂ, ਜੈ ਹੋ, ਨਾਲੇ ਚੌਂਕੀ ਮੈਂ ਸਹਾਵਾਂ ਸ਼ੇਰਾਂ ਵਾਲੀਏ, ਨੀ ਘਰ ਮੇਰਾ।
ਨਿੱਕਾ ਜਿਹਾ।
ਹੋ ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ,
ਨੀ ਘਰ ਮੇਰਾ ਨਿੱਕਾ ਜਿਹਾ।
ਹੋ ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ, ਨੀ
ਘਰ ਮੇਰਾ ਨਿੱਕਾ ਜਿਹਾ।
ਹੋ ਨਿੱਕਾ ਜਿਹਾ ਮਾਏ ਛੋਟਾ ਜਿਹਾ,
ਮਾਏ ਛੋਟਾ ਜਿਹਾ।
ਹੋ ਨਿੱਕਾ ਜਿਹਾ ਮਾਏ ਛੋਟਾ ਜਿਹਾ।
ਜਿਹਾ ਮਾਏ ਛੋਟਾ ਜਿਹਾ।
ਹੋ ਤੈਨੂੰ ਕਿੱਥੇ ਮੈਂ, ਜੈ ਹੋ, ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ।
ਨੀ ਘਰ ਮੇਰਾ ਨਿੱਕਾ ਜਿਹਾ।
ਹੋ ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ ਨੀ।
ਘਰ ਮੇਰਾ ਨਿੱਕਾ ਜਿਹਾ।
ਹੋ ਘਰ ਮੇਰਾ ਨਿੱਕਾ ਜਿਹਾ। ਜੈਕਾਰਾ ਸ਼ੇਰਾਂ ਵਾਲੀ ਦਾ।
ਸੱਚੇ ਦਰਬਾਰ ਕੀ ਜੈ।
ਜੈਕਾਰਾ ਵੈਸ਼ਨੋ ਮਾਤਾ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸੋ ਕਿਸੇ ਭਗਤ ਨੇ ਆਪਣੇ ਘਰ ਦੇ ਵਿੱਚ, ਮੰਦਿਰ ਦੇ ਵਿੱਚ ਤੁਹਾਡੇ ਤੋਂ ਮਾਤਾ ਦਾ ਗੁਣਗਾਨ ਕਰਾਉਣਾ ਹੋਵੇ, ਉਹਦੇ ਲਈ ਆਪਣਾ ਕੋਈ ਰੈਫਰੈਂਸ ਵੀ ਦੇ ਦਿਓ।
ਨੰਬਰ ਹੈਗਾ 9781840379 ਜੀ। ਧਾਰਮਿਕ ਪ੍ਰੋਗਰਾਮ, ਮਾਤਾ ਦਾ ਜਾਗਰਣ, ਸਾਈਂ ਸੰਧਿਆ, ਜੋ ਵੀ ਪ੍ਰੋਗਰਾਮ ਕਰਾਉਣਾ ਹੋਵੇ।
ਜੀ, ਸੋ ਜੈ ਮਾਤਾ ਦੀ।
ਜੈ ਮਾਤਾ ਜੀ।
ਸੋਨੂ ਬੱਟੂ ਜੀ, ਤੁਸੀਂ ਅਕਸਰ ਯਾਤਰਾਵਾਂ ਤੇ ਯਾਤਰੀਆਂ ਨੂੰ ਲਿਜਾਂਦੇ ਰਹਿੰਦੇ ਹੋ, ਵੱਖ-ਵੱਖ ਧਾਮਾਂ ਦੀਆਂ ਯਾਤਰਾ ਕਰਾਉਂਦੇ ਰਹਿੰਦੇ ਹੋ। ਸੋ ਅੱਜ ਇਹ ਵੈਸ਼ਨੋ ਦੇਵੀ ਦੇ ਲਈ ਯਾਤਰਾ ਜਾ ਰਹੀ ਹੈ, ਸੋ ਕਿੰਨੇ ਦਿਨ ਲਈ ਜਾ ਰਹੀ ਹੈ?
ਮਾਂ ਸ਼ੇਰਾਂ ਵਾਲੀ ਦੀ ਕਿਰਪਾ ਦੇ ਨਾਲ ਜੀ ਇਹ ਯਾਤਰਾ 14 ਜੂਨ ਨੂੰ ਅੱਜ ਜਾ ਰਹੀ ਹੈ ਜੀ। 15 ਜੂਨ ਨੂੰ ਅਸੀਂ ਮਾਤਾ ਦੇ ਭਵਨ ਤੇ ਹੋਵਾਂਗੇ, 16 ਦੀ ਸਾਡੀ ਸ਼ਾਮ ਦੀ ਵਾਪਸੀ ਹੈ, 17 ਤਰੀਕ ਨੂੰ ਸੋਮਵਾਰ ਨੂੰ ਅਸੀਂ ਵਾਪਸੀ ਆਵਾਂਗੇ। ਇਹ ਮਾਂ ਦੀ ਅਪਾਰ ਕਿਰਪਾ ਹੈ। ਅਸੀਂ ਸਵਾ ਮਹੀਨੇ ਬਾਅਦ 'ਚ ਇੱਕ ਬੱਸ ਕਰਦੇ ਹਾਂ, ਕਦੀ ਬ੍ਰਿੰਦਾਵਨ, ਕਦੀ ਖਾਟੂ ਸ਼ਾਮ, ਹੁਣ ਮਾਤਾ ਵੈਸ਼ਨੋ ਦੇਵੀ ਜਾ ਰਹੀ ਹੈ, ਕਦੀ ਚਿੰਤਪੁਰਨੀ ਜਵਾਲਾ ਜੀ ਚਮੁੰਡਾ ਦੀ ਵੀ ਕਰਦੇ ਹਾਂ, ਕਦੀ ਹਰਿਦੁਆਰ ਦਾ ਟੂਰ ਲਗਾਉਂਦੇ ਅਸੀਂ, ਕਦੀ ਕਪਾਲ ਮੋਚਨ ਦਾ, ਕਦੀ ਝੁਲਕਾਣਾ ਧਾਮ ਜਾਂਦੇ ਹਾਂ। ਇਹ ਮਾਤਾ ਦੀ ਅਪਾਰ ਕਿਰਪਾ ਹੈ। ਬੋਲ ਸੱਚੇ ਦਰਬਾਰ ਕੀ ਜੈ।
ਰਜਨੀ ਬੱਟੂ ਜੀ, ਤੁਸੀਂ ਬੜਾ ਸਾਥ ਦਿੰਦੇ ਹੋ ਸੋਨੂ ਬੱਟੂ ਜੀ ਦਾ। ਸੋ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੇ ਪਿਆਰ ਦੇ ਸਹਿਯੋਗ ਦੇ ਨਾਲ ਇਹ ਯਾਤਰਾਵਾਂ ਲੈ ਕੇ ਜਾਂਦੇ ਰਹਿੰਦੇ ਆ।
ਹਾਂਜੀ, ਇਹ ਮਾਤਾ ਰਾਣੀ ਕੀ ਅਪਾਰ ਕਿਰਪਾ ਜੀ, ਜਿਹਨਾਂ ਨੇ ਸਾਨੂੰ ਆਪਣੇ ਚਰਨਾਂ ਨਾਲ ਲਗਾਇਆ ਹੋਇਆ ਹੈ। ਔਰ ਮੈਂ ਤਾਂ ਇਹੀ ਕਹਿੰਦੀ ਵੀ ਮਾਤਾ ਰਾਣੀ ਸਾਨੂੰ ਬਸ ਇੱਦਾਂ ਹੀ ਸੇਵਾ ਦਾ ਮੌਕਾ ਦਿੰਦੇ ਰਹਿਣ।
ਜੀ। ਸੋ ਦੋ ਬੋਲ ਕਿਸੇ ਵੀ ਭਜਨ ਦੇ ਸੁਣਾ ਦਿਓ।
तूने मुझे बुलाया शेरां वालिए, मैं आया, मैं आया शेरां वालिए। हो तूने मुझे बुलाया शेरां वालिए, मैं आया, मैं आया जोतां वालिए। ओ शेरां वालिए जय माँ, पहाड़ां वालिए जय माँ, ओ लाटां वालिए, तूने मुझे बुलाया शेरां वालिए, मैं आया, मैं आया जोतां वालिए, ओ तूने मुझे बुलाया शेरां वालिए, मैं आया, मैं आया लिए। सारा जग है एक बंजारा, सारा जग है एक बंजारा, सबकी मंजिल तेरा द्वारा, सबकी मंजिल तेरा द्वारा। ऊंचे पर्वत लंबा रस्ता, ऊंचे पर्वत लंबा रस्ता, पर मैं रह ना पाया शेरां वालिए, मैं आया, मैं आया जोतां वालिए, हो तूने मुझे बुलाया शेरां वालिए, मैं आया, मैं आया जोतां वालिए। कौन है राजा, कौन भिखारी, कौन है राजा, कौन भिखारी, एक बराबर तेरे सारे पुजारी, एक बराबर तेरे सारे पुजारी। तूने सबको दर्शन देकर, तूने सबको दर्शन देकर अपने गले लगाया शेरां वालिए, मैं आया, मैं आया जोतां वालिए, हो तूने मुझे बुलाया शेरां वालिए, मैं आया, मैं आया जोतां वालिए। ओ शेरां वालिए जय माँ, पहाड़ां वालिए जय माँ, ओ लाटां वालिए, तूने मुझे बुलाया शेर ये, मैं आया, मैं आया जोतां। तुझसे मांगूं, मुंह खोलूं क्या तुझसे मांगूं, ओ बिन मांगे सब पाया शेरां वालिए, मैं आया, मैं आया जोतां वालिए, हो तूने मुझे बुलाया शेरां वालिए, मैं आया जोतां वाली। ओ प्रेम से बोलो जय माँ, ओ जोर से बोलो। माँ ਆਪ ਬੁਲਾਵੇ, ਮਾਂ ਚਿੱਠੀਆਂ ਪਾਵੇ, ਮਾਂ ਹੋਏ ਸਹਾਈ। ਓ ਬਾਣ ਗੰਗਾ, ਓ ਬਾਣ ਗੰਗਾ, ਓ ਪਾਣੀ ਠੰਡਾ, ਓ ਪਾਣੀ ਠੰਡਾ, ਓ ਗੋਤੇ ਲਾ ਲੋ, ਓ ਗੋਤੇ ਲਾ ਲੋ, ਓ ਰਜ ਰਜ ਨਹਾ ਲੋ, ਓ ਰਜ ਰਜ ਨਹਾ ਲੋ। ਮਾਂ ਆਪ ਬੁਲਾਵੇ, ਮਾਂ ਆਦ ਕੁਵਾਰੀ, ਮਾਂ ਕਰੇ ਸਵਾਰੀ, ਮਾਂ ਲੱਗੇ ਪਿਆਰੀ। हो तूने मुझे बुलाया शेरां वालिए, मैं आया, मैं आया। ਪੁੱਛੋ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ। ਜੈਕਾਰਾ ਮਾਂ ਸ਼ੇਰਾਂ ਵਾਲੀ ਜੀ ਦਾ। ਜੈਕਾਰਾ ਮਾਂ ਜਵਾਲਾ ਜੀ ਦਾ। ਜੈਕਾਰਾ ਮਾਂ ਵੈਸ਼ਨੋ ਦੇਵੀ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਕੁਲਦੀਪ ਸਿੰਘ ਜੀ, ਕੁਲਦੀਪ
ਜੀ। ਸੋ ਕੁਲਦੀਪ ਸਿੰਘ ਜੀ, ਤੁਸੀਂ ਪਹਿਲਾਂ ਵੀ ਯਾਤਰਾਵਾਂ ਤੇ ਜਾਂਦੇ ਰਹਿੰਦੇ ਹੋ ਖਰੜ ਤੋਂ, ਜੋ ਸੋਨੂ ਬੱਟੂ ਜੀ ਲੈ ਕੇ ਜਾਂਦੇ ਆ। ਸੋ ਅੱਜ ਇਹ ਯਾਤਰਾ ਕਿੱਥੇ ਜਾ ਰਹੀ ਆ?
ਅੱਜ ਜਾ ਰਹੀ ਹੈ ਜੀ ਇਹ ਮਾਤਾ ਵੈਸ਼ਨੋ ਦੇਵੀ ਦੇ ਜੀ।
ਜੀ।
ਕਟੜੇ।
ਅੱਛਾ ਜੀ।
ਹਾਂਜੀ, ਜੰਮੂ ਕਸ਼ਮੀਰ।
ਸੋ ਅੱਜ ਫਿਰ ਤੁਸੀਂ ਸਾਰਥੀ ਬਣ ਕੇ ਜਾ ਰਹੇ ਹੋ ਜੀ?
ਹਾਂਜੀ, ਹਾਂਜੀ, ਬਸ ਮੌਕਾ ਜੀ ਪ੍ਰਮਾਤਮਾ ਵੱਲੋਂ, ਸੇਵਾ ਲਾਈ ਹੋਈ ਆ।
ਹਾਂਜੀ।
ਨਿਭਾਈ ਜਾਂਦੇ ਆ ਜੀ।
ਬਿਲਕੁਲ ਜੀ।
ਬਾਕੀ ਬੜੀ ਮਿਹਰਬਾਨੀ ਇਹਨਾਂ ਦੀ, ਜਦੋਂ ਵੀ ਕਿਤੇ ਵੀ ਤੀਰਥ ਤੇ ਜਾਂਦੇ ਨੇ, ਇਹ ਬਣ ਕੇ ਮੈਨੂੰ ਨਾਲ ਲੈ ਕੇ ਚੱਲਦੇ ਨੇ।
ਹਾਂਜੀ।
ਬਾਕੀ ਬਹੁਤ ਵਧੀਆ ਪਰਿਵਾਰ ਹੈ ਇਹਨਾਂ ਦਾ ਜੀ, ਘਰ ਵਾਂਗੂ ਸਾਡੇ ਰਿਲੇਸ਼ਨ ਨੇ।
ਹਾਂਜੀ।
ਪਰਿਵਾਰਿਕ ਵਾਂਗੂ ਵਰਤਦੇ ਆ ਜੀ ਅਸੀਂ ਇੱਕ ਦੂਜੇ ਨਾਲ।
ਹਾਂਜੀ।
ਔਰ ਇਹਨਾਂ ਨਾਲ ਸੰਗਤ ਵੀ ਬਹੁਤ ਜੁੜੀ ਹੋਈ ਹੈ।
ਸੰਗਤ ਵੀ ਬਹੁਤ ਜੁੜੀ ਹੋਈ ਆ।
ਹੁਣ ਦੇਖ ਲਓ ਜੀ, ਸਾਡਾ ਟੂਰ ਐਤਕੀ ਆਹ ਮਹੀਨੇ ਚ ਮਤਲਬ ਦੂਜਾ ਤੀਜੀ ਵਾਰੀ ਗੱਡੀ ਜਾ ਰਹੀ ਆ।
ਹਾਂਜੀ।
ਕਦੀ ਵਰਿੰਦਾਵਨ, ਕਦੀ ਖਾਟੂ ਸ਼ਾਮ।
ਠੀਕ ਹੈ ਜੀ।
ਤੇ ਕਦੀ ਐਤਕੀ ਵੈਸ਼ਨੋ ਦੇਵੀ ਮਾਤਾ ਜੀ ਦੇ ਜਾ ਰਹੇ ਆ।
ਹਾਂ, ਵਾਹ ਜੀ।
ਹਾਂਜੀ, ਹਾਂਜੀ, ਹਾਂਜੀ।
ਤੁਹਾਡੀ ਯਾਤਰਾ ਇਹ ਸਫਲ ਰਹੇ, ਬੈਸਟ ਆਫ ਲੱਕ।
ਠੀਕ ਹੈ, ਬੈਸਟ ਹੈ। ਧੰਨਵਾਦ ਜੀ, ਜੈ ਮਾਤਾ ਦੀ ਜੀ।
ਜੈ ਮਾਤਾ।